ਹਾਂਜੀ ਮਿੱਤਰੋ, ਕੀ ਹਾਲ ਚਾਲ? ਤੇ ਉਮੀਦ ਕਰਦਾ ਠੀਕ ਠਾਕ ਹੋਵੋਗੇ।
ਨੀਲਾ ਬਣਿਆ
ਆਜੋ ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਹਾਂ। ਅੱਜ ਲਾਉਣ ਜਾਣੇ ਕਬੂਤਰਾਂ ਨੂੰ ਰੰਗ, ਜੋ ਕਿ ਆ ਘੋਲਿਆ ਪਿਆ। ਅੱਜ ਅਸੀਂ ਐਕਸਪੈਰੀਮੈਂਟ ਕੀਤਾ, ਬਲੂ ਹਰੇ ਤੇ ਗੁਲਾਬੀ ਨੂੰ ਮਿਕਸ ਕਰਕੇ ਆ ਜਾਮਣੀ ਜਾਂ ਨੀਲਾ ਜਿਹਾ ਕਲਰ ਬਣ ਗਿਆ ਤੇ ਇਹ ਕਲਰ ਵੀ ਬਹੁਤ ਵਧੀਆ ਬਣਿਆ, ਤੁਹਾਡੇ ਸਾਹਮਣੇ ਹੀ ਆ। ਤਾਂ ਉਹੀ ਖੜੇ ਖੜਿਆਂ ਨੇ ਐਕਸਪੈਰੀਮੈਂਟ ਹੀ ਕਰਤਾ ਸੀ ਤੇ ਹੁਣ ਆਹ ਲਾਵਾਂਗੇ। ਸ਼ਾਬਾਸ਼, ਮੁੰਡਾ ਬੜਾ ਸਿਆਣਾ ਜੀ, ਡੱਕਾ ਹੀ ਤੋੜਤਾ। ਹੁਣ ਇਹਦੇ ਨਾਲ ਲਾਈ ਰੰਗ, ਤੂੰ ਹੀ ਹੱਥ ਲਬੇੜੀ। ਤੇ ਪਹਿਲਾਂ ਲਾਵਾਂਗੇ ਬੱਚੇ ਨੂੰ ਜਿਹੜਾ ਉਹਦੇ ਚ ਆ। ਲੈ ਹੁਣ ਤੁਹਾਨੂੰ kabootar ਵਿਖਾ ਦਈਏ ਕਿ ਕਿਹੜੇ ਕਿਹੜਿਆਂ ਨੂੰ ਲਾਉਣਾ ਰੰਗ। ਤੇ ਇੱਕ kabootar ਜੋੜੀ ਉੱਤੇ ਆ, ਮੈਂ ਡੱਬੀ ਦੀ ਜੋੜੀ ਉੱਤੇ ਕਰਤੀ ਸੀਗੀ, ਲਵਾਉਣ ਨੂੰ ਵਿਖਾਉਣੇ ਆ ਤੁਹਾਨੂੰ। ਇਹਨੂੰ ਸ਼ਾਖ ਸ਼ਾਖੇ ਨੂੰ ਤਾਂ ਲੱਗਿਆ ਪਿਆ ਆ, ਬੱਚੇ ਨੂੰ ਲਾਉਣਾ ਤੇ ਆ ਕਬੂਤਰੀ ਨੂੰ ਵੀ। ਚੱਲ ਗੁਲਾਬੀ ਹੈਗੀ ਆ, ਪਿੱਛੋਂ ਹੋਰ ਕਰ ਦਾਂਗੇ। ਤੇ ਬੱਚੇ ਦਾ ਗੁਲਾਬੀ ਪੋਟਾ ਤੇ ਜਾਮਣੀ ਜੀ ਪੂਛ ਕਰ ਦਾਂਗੇ, ਜਾਮਣੀ ਰੰਗ ਬਣਿਆ ਜਿਹੜਾ। ਤੇ ਬਾਕੀ ਵੇਖਦੇ ਆਂ ਕੀ ਬਣਦਾ। ਤੇ ਉਧਰ
ਓਏ ਹੋਰ ਲੈ ਗਿਆ ਭਾਂਡਾ ਓਏ, ਇੱਕ ਹੋਰ ਬਣਾਈ।
ਰਹਿਣ ਦਿਓ, ਸਾਰਾ ਰੰਗ ਖਰਾਬ ਹੋ ਜਾਊਗਾ। ਹੋਰ ਪਾ
ਨਹੀਂ ਨਹੀਂ ਨਹੀਂ, ਇਸ ਰੰਗ ਦਾ ਤੇ ਬਣਾਉਣਾ ਪਹਿਲਾਂ, ਇਸ ਦਾ ਬਣਾਇਆ, ਹੁਣ ਇਹਦਾ ਬਣਾਵਾਂਗੇ। ਆ ਪਾ ਕੇ ਮਾੜਾ ਵਾਹ ਵਾਹ, ਆ ਥੋੜਾ ਜਿਹਾ ਘੱਟ ਪਾਵਾਂਗੇ, ਵੇਖੀ ਕਿਹੜਾ ਬਣਦਾ ਰੰਗ।
ਤੇ
ਜਾਮਣੀ ਬਣਿਆ ਪਹਿਲਾਂ ਨੇ ਨੀਲਾ ਬਣਿਆ ਸਹੀ।
ਆਏ ਆ ਥੱਲੇ ਪਹਿਲਾਂ ਸਹੀ ਬਣਿਆ ਸੀ, ਉੱਤੋਂ ਖੱਚ ਵੱਢਤੀ ਤੂੰ।
ਦੋ ਮਿੰਟ ਰੁਕ ਜਾ, ਕੱਚ ਨਹੀਂ ਵੱਡੀ ਗਈ।
ਹੋਰ ਕੀ ਕੀਤਾ ਆ? ਥੋੜਾ ਪਾਈ, ਬਸ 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 ਓਏ,
ਰੁਕ,
ਮੰਨਦਾ ਹੀ ਨਹੀਂ ਕਿਸੇ ਦੀ। ਗੁਲਾਬੀ ਕਿੱਡਾ ਸੋਹਣਾ ਰੰਗ ਬਣਿਆ ਗਾਇਸ। ਤੇ ਹੁਣ ਐਕਸਪੈਰੀਮੈਂਟ ਕਰ ਰਹੇ ਆ। ਬਸ ਆ ਤਾਂ ਉਹੀ ਬਣ ਜਾਊਗਾ, ਵੇਖ ਲਈ ਭਾਵੇਂ।
ਨਹੀਂ ਬਣਦਾ ਬਈ, ਵੇਖ ਲਈ ਤੂੰ, ਬਣ ਗਿਆ ਉਹੀ
ਆ ਕੀ ਹੈ?
ਰੰਗ ਹੀ ਨਹੀਂ ਪਿਆ ਵਿੱਚ ਥੋੜਾ ਜਿਹਾ ਜਮਾਂ ਹੀ।
ਤੇ ਹੋਰ ਤੱਤਾ ਕਰਨਾ ਪੈਣਾ ਇਹ ਫਿਰ ਮੈਨੂੰ। ਹਾਂ,
ਆਪਾਂ ਰੰਗ ਬਣਾਉਣੇ ਆ ਅੱਜ।
ਆ ਬਣ ਆ ਬਣਿਆ ਜਾਮਣੀ ਸਹੀ,
ਆ ਬਣ ਗਿਆ ਜਾਮਣੀ।
ਉਹ ਹੋਰ ਜਿਹਾ ਹੀ ਬਣ ਗਿਆ, ਕਾਲਾ ਜਿਹਾ।
ਆਏ ਤੇ ਆਏ
ਆ ਇੱਕੋ ਹੀ ਆ, ਇੱਕੋ ਹੀ ਆ ਦੇਖ।
ਕੋਈ ਬਣ ਗਿਆ ਮਾੜਾ ਹਰਾ ਹੋਰ ਪਾਈਏ, ਇਹ ਨੀਲਾ ਬਣਾਈਏ ਯਾਰ,
ਉਹ ਰਹਿਣ ਦੇ ਯਾਰ। ਤੇ ਕਬੂਤਰਾਂ ਨੂੰ ਕੀ ਲਾਏਗਾ?
ਨੀਲਾ ਮਿਕਸਅਪ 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 ਲਾਵਾਂਗੇ, ਮਿਕਸਅਪ ਯਾਰ, ਤੂੰ ਕਿਉਂ ਡਰੀ ਜਾਂਦਾ?
ਤੇ ਉਹ ਰੱਖ ਰੰਗ ਸਾਰਾ ਤਾਂ ਮਿਕਸ।
ਆ ਲੈ ਨੀਲਾ ਬਣ ਗਿਆ ਜੱਕ,
ਪਹਿਲਾਂ ਸਹੀ ਬਣਿਆ ਸੀ ਗੁਲਾਬੀ ਜ਼ਿਆਦਾ।
ਆ ਲੈ ਨੀਲਾ ਬਣ ਗਿਆ ਜਾਮਣੀ ਤੋਂ।
ਤੇ ਆ ਜਾ ਫਿਰ ਲਾਈਏ ਕਬੂਤਰਾਂ ਨੂੰ, ਕੱਢ ਲਾਵਾਂ kabootar ਬਾਹਰ। ਮੈਂ ਰੂੰ ਲੈ ਆਵਾਂ, ਰੂੰ ਹੈਗੀ ਆ, ਹੋਰ ਰੂੰ ਲੈ ਆਵਾਂ। ਠੀਕ ਆ,
ਕੱਢ ਲਿਆ kabootar, ਲਿਆ ਤੂੰ।
ਪਹਿਲਾਂ ਰੂੰ ਤਾਂ ਲੈ ਆਵਾਂ। ਲਓ ਵੀ ਮਿੱਤਰੋ, ਹੁਣ ਲੈ ਜਾਂਦਾ kabootar ਕੱਢ ਕੇ ਜਿਹਦੇ ਰੰਗ ਲਾਉਣਾ, ਤੇ ਉਧਰ ਬੰਨੀ ਜਾਂਦਾ ਗਗਨ ਰੂੰ।
ਆ ਨੀਲਾ ਜਾਮਣੀ ਜਾ,
ਤੇ ਮੈਂ ਆ ਜਾ ਇਸ ਪਾਸੇ, ਪਹਿਲਾਂ ਤਾਂ ਜਾਮਣੀ ਕਰਨੀ ਪੂਛ, ਫਿਰ ਗੁਲਾਬੀ ਕਰਨਾ ਪੋਟਾ ਤੇ ਟੂਸਿਆਂ ਤੇ ਮਾਰਨਾ ਨੀਲਾ ਡੰਡਾ। ਠੀਕ ਆ ਮਿੱਤਰੋ, ਤੇ ਆਹ ਦੇਖੋ ਨੀਲਾ ਜਾਮਣੀ ਜਾਂ ਕਲਰ ਮਿਕਸ ਕਰਕੇ ਹਰਾ ਸੱਚ ਆ ਨੀਲਾ ਜਿਹਾ ਬਣ ਗਿਆ, ਜਾਮਣੀ ਜਿਹਾ, ਤੇ ਆ ਗੁਲਾਬੀ, ਤੇ ਉਹ ਪਤਾ ਨਹੀਂ ਹੋਰ ਹੀ ਵੈਰਾਈਟੀ ਬਣ ਗਈ।
ਆ ਹਰਾ ਨੀਲਾ
ਠੀਕ ਆ ਮਿੱਤਰੋ, ਤੇ ਆ ਬੱਚਾ ਆਪਣਾ ਚਿੱਟੀਆਂ ਦਾ, ਠੀਕ ਆ। ਚਿੱਟੀਆਂ ਧਾਗਾ ਮੇਰੀ ਰੀਲ ਜੇਬ ਚ ਕੱਢ ਲਾ ਇੱਧਰ ਆਣ ਕੇ।
ਧਾਗਾ ਲੈ ਕੇ ਆ ਤੂੰ। ਨਹੀਂ ਪਾਟੀ ਵੀ ਜੇਬ ਹੈ ਜੀ ਮੇਰੀ, ਚੈੱਕ ਨਾ ਕਰਿਓ।
ਹਾਂ,
ਕਿੱਥੇ ਹੈ ਸਾਡਾ ਇਹ ਨਹੀਂ ਗੀ।
ਇੱਧਰਲੇ ਪਾਸੇ ਹੋ ਗਈ ਹੈ ਨਹੀਂ।
ਹੈ ਨਹੀਂ।
ਫੜ ਜਾ, ਮੈਂ ਰੀਲ ਲੈ ਆਵਾਂ ਗਾਇਸ। ਲਓ ਵੀ ਮਿੱਤਰੋ,
ਕਿੱਥੇ ਕਿੱਥੇ ਕਰਨਾ ਹੈ ਇਹਨਾਂ ਨਾ
ਹਾਂ ਇਹਨਾਂ ਇਹਨਾਂ ਲਓ ਵੀ ਮਿੱਤਰੋ, kabootar ਨੂੰ ਲਾਉਣੇ ਆ ਰੰਗ ਜਾਮਣੀ ਪੂਛ। ਆ ਤਾਂ ਲੱਗਦਾ ਹੀ ਨਹੀਂ
ਰੂਹ ਚ ਬਹਿ ਗਿਆ ਯਾਰ ਇਹ ਤੇ
ਉਹ ਯਾਰ, ਰੰਗ ਬਣਿਆ ਹੀ ਨਹੀਂ। ਅੱਗੇ ਜਿਹੜਾ ਦੂਜਾ ਲਾਉਣੇ ਨਾਲ ਦੀ ਮਿੰਟੋ ਮਿੰਟ ਚੜ ਜਾਂਦਾ। ਇੱਕ ਮਿੰਟ ਗਾਇਸ, ਮੈਂ ਰੰਗ ਲਵਾ ਲਾਂ, ਫਿਰ ਕਰਦਾ kabootar ਦੇ ਸਹੀ ਤਰੀਕੇ ਨਾਲ।
ਪੂਛ ਨੂੰ ਖੋਲ ਤਾਂ ਸਰੀ ਸਾਰੀ ਨੂੰ।
ਹਾਂ ਉਹੀ ਤਾਂ ਗੱਲ ਆ, ਮੈਂ ਬਲੌਗ ਫਿਰ ਬਣਾਉਣਾ। ਲਓ ਵੀ ਮਿੱਤਰੋ, kabootar ਦੇ ਰੰਗ ਲਾ ਕੇ ਸੁਕਾ ਕੇ ਉਡਾਤਾ, ਉਹ ਉੱਡਦਾ ਵਿਖਾਉਣੇ ਆ ਤੁਹਾਨੂੰ ਤੇ ਨਾਲ ਹੋਰ kabootar ਛੱਡ ਦਈਏ। ਬਾਕੀ ਆਂਦੇ ਤੇ ਰੰਗ ਲੱਗਿਆ ਸਾਰਿਆਂ ਦੇ, ਉਹਦੇ ਲਾਉਣ ਵਾਲਾ ਸੀ, ਠੀਕ ਆ। ਲਓ ਵੀ ਮਿੱਤਰੋ, ਸ਼ਾਹ ਅੱਖਾਂ ਹੀ ਉਡਾਈਏ ਇੱਥੋਂ ਕੱਲਾ, ਬਾਕੀ ਨਹੀਂ ਉਡਾਉਂਦੇ ਕਿਉਂਕਿ ਇੱਕ ਬੱਚਾ ਉਡਾਇਆ ਵਿਆ ਤੇ ਹਰੀ ਜਿਹੜੀ ਨੀਲੀ ਜੀ ਪੂਛ ਵਾਲਾ ਸੀਗਾ, ਹਰੀ ਪੂਛ ਵਾਲਾ ਖੱਟੀਆਂ ਦਾ, ਉਹ ਉੱਤੇ ਆ kabootar ਡੱਬੀ ਨਾਲ ਉਹਦੀ ਜੋੜੀ ਲਵਾਉਣ ਵਾਸਤੇ ਉੱਤੇ ਛੱਡਿਆ। ਅੱਜ ਕੱਲਾ ਸ਼ਾਹ ਅੱਖਾਂ ਦੇ ਬੱਚੇ ਹੀ ਉਡਾਵਾਂਗੇ, ਠੀਕ ਆ ਮਿੱਤਰੋ। ਤੇ ਉਡਾਈਏ ਇਹਨੂੰ ਕੱਢ ਕੇ ਬਾਹਰ, ਬੱਚਾ ਉੱਡਦਾ ਪਿਆ ਤੇ ਛਤਰੀ ਵੀ ਲਾਉਣ ਵਾਲੀ। ਇੱਕ ਮਿੰਟ ਮੈਂ ਬਾਹਰ ਕੱਢ ਲਾਂ ਬੱਚਾ। ਲਓ ਵੀ ਮਿੱਤਰੋ, ਹੁਣ ਸ਼ਾਹ ਅੱਖਾਂ ਡਾ ਡਾ ਦਈਏ, ਬੱਚੇ ਨਾਲ ਉੱਡ ਪੂਗਾ ਸਹੀ। ਉਹ ਉਡਾਤਾ, ਠੀਕ ਆ। ਔਰ ਆ ਬੱਚਾ ਉਹ ਤਾਂ ਰਿਹਾ, ਔਰ ਆ ਬੱਚਾ, ਠੀਕ ਆ, ਸਾਹਮਣੇ ਜਿਹਦੇ ਰੰਗ ਲਾਇਆ ਤੇ ਆ ਰਿਹਾ ਦੂਜਾ kabootar. ਬੱਚਾ ਵੇਖੋ, ਹੁਣ ਰੰਗ ਲਾਏ ਤਾਂ ਬੜਾ ਸੋਹਣਾ ਲੱਗਦਾ, ਥੱਲੇ ਤਾਂ ਹੋਰ ਹੀ ਜੱਖਣਾ ਜੀ ਵੱਢੀ ਗਈ ਸੀ ਤੇ ਹੁਣ ਵੇਖੋ ਥੱਲੇ ਆ ਗਿਆ kabootar, ਉਦੋਂ ਰੰਗ ਵਿਖਾਵਾਂ kabootar ਦੇ, ਜਮਾਂ ਸੇਮ ਇਹਦੇ ਨਾਲ ਦਾ ਨਹੀਂ ਲੱਗਿਆ, ਠੀਕ ਆ ਮਿੱਤਰੋ। ਤੇ ਔਰੇ ਦੋਨੇ ਆ ਦੇਖੋ ਰੰਗ ਲਾਇਆ kabootar ਦੇ। ਇੱਧਰ ਰੰਗ ਦੀ ਜੱਖਣਾ ਦੇਖੋ ਵੱਡੀ, ਠੀਕ ਆ ਮਿੱਤਰੋ। ਆ ਦੇਖੋ ਸਾਰੀ ਕੰਧ ਹੀ ਲਪੇਟਤੀ, ਇਹਨੂੰ ਪਿਆ ਰਹਿਣ ਤੋਂ ਬਾਅਦ ਚੋਂ ਚੱਕਾਂਗੇ। ਲਓ ਵੀ ਮਿੱਤਰੋ, ਸ਼ਾਖਾ ਤੇ ਬੱਚੇ ਉੱਡਦੇ ਨੂੰ ਘੰਟਾ ਹੋ ਗਿਆ, ਉਹ ਵਿਖਾਉਣੇ ਆ ਕਿੱਥੇ ਆ ਤੇ ਰੰਗ ਹੁਣ ਉੱਚੇ ਉੱਡਦੇ ਨਾ ਉਦੋਂ ਸੋਹਣਾ ਲੱਗਦਾ, ਥੱਲੇ ਆ ਕੇ ਐਂ ਲੱਗਦਾ ਜਿਵੇਂ ਜੱਖਣਾ ਵੱਢੀ ਗਈ ਹੋਵੇ। ਵਿਖਾਉਣੇ ਆ ਤੁਹਾਨੂੰ, ਆ ਜਾਂਦੇ। ਇਹ ਇੱਕ ਮਿੰਟ, ਜ਼ੂਮ ਬਲਰ ਵਾਲਾ ਹੋ ਗਿਆ। ਆ ਦੇਖੋ ਆ ਜਾਂਦੇ ਯਾਰ, ਬਲਰ ਵਾਲਾ ਬੜਾ ਔਖਾ ਕੰਮ ਹੈ ਜੇ ਤੁਹਾਨੂੰ ਵਿਖਾਉਣੇ ਬਲਰ ਹੋ ਜਾਂਦਾ। ਕਿੱਧਰ ਗਏ? ਇੱਕ ਮਿੰਟ ਵਿਖਾਈਏ ਤੁਹਾਨੂੰ ਬੱਚੇ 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 ਬੱਚੇ। ਇੱਕ ਮਿੰਟ, kabootar ਮੈਨੂੰ ਆਪ ਨੂੰ ਨਹੀਂ ਵਿਖਦੇ ਯਾਰ, ਇੱਕ ਮਿੰਟ ਰੁਕੋ। ਆਹ ਦੇਖੋ, ਇੱਕ ਤਾਂ ਆ ਗਿਆ ਨੀਵਾਂ ਤੇ ਦੂਜਾ ਹੋ ਰਿਹਾ, ਠੀਕ ਆ ਮਿੱਤਰੋ। ਇਹ ਆ ਰਹੇ, ਇੱਕ ਮਿੰਟ, ਆ ਜਾਂਦੇ ਨੀਵੇਂ ਨੀਵੇਂ, ਵੇਖ ਗਏ ਹੋਣੇ ਆ।